ਮੈਂ ਸਰਵਨ ਸਿੰਘ ਪੰਧੇਰ। ਇਸ ਵੇਲੇ ਸ਼ੰਭੂ ਬਾਰਡਰ ਤੇ ਅਸੀਂ ਖੜੇ ਆ। ਕਿਸਾਨ ਮਜ਼ਦੂਰ ਮੋਰਚੇ ਦਾ ਡੈਪੂਟੇਸ਼ਨ ਚੰਡੀਗੜ੍ਹ ਨੂੰ ਰਵਾਨਾ ਹੋ ਰਿਹਾ, ਜਿੱਥੇ ਕੇਂਦਰ ਦੇ ਮੰਤਰੀਆਂ ਨਾਲ ਛੇਵੇਂ ਦੌਰ ਦੀ ਜਿਹੜੀ ਗੱਲਬਾਤ ਹੋਣੀ ਆ। ਦੋਵਾਂ ਫੋਰਮਾਂ, ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਪੋਜ਼ਿਟਿਵ ਮੂਡ ਨਾਲ ਮੀਟਿੰਗ ਵਿੱਚ ਜਾਇਆ ਜਾ ਰਿਹਾ, ਕਿਉਂਕਿ ਸੜਕਾਂ ਤੇ ਬਹਿਣਾ, ਇੰਨਾ ਲੰਮਾ ਸੰਘਰਸ਼ ਕਰਨਾ ਇਹ ਆਸਾਨ ਨਹੀਂ ਹੈਗਾ। ਸੋ ਅਸੀਂ ਵੀ ਚਾਹੁੰਦੇ ਹੈਗੇ ਆ ਵੀ ਸਰਕਾਰ ਮੰਗਾਂ ਮੰਨੇ ਤੇ ਇਹ ਜਿਹੜਾ ਅੰਦੋਲਨ ਆ ਇਹ ਸਿਰੇ ਲੱਗੇ। ਇਹਦੇ ਨਾਲ ਦੀ ਨਾਲ ਅਸੀਂ ਇਹ ਸਮਝਦੇ ਆ ਵੀ ਜਿਹੜੀ ਦੀਵਾਰ ਬਾਰਡਰਾਂ ਤੇ ਕੱਢੀ ਹੋਈ ਆ, ਉਹਦੇ ਨਾਲ ਜਿੱਥੇ ਪੰਜਾਬ ਦੇ ਟਰਾਂਸਪੋਰਟਰਾਂ ਦਾ, ਵਪਾਰੀਆਂ ਦਾ, ਆਮ ਜਨਤਾ ਦਾ ਤੇ ਸਥਾਨਕ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਉਹ ਦੀਵਾਰ ਢਾਹ ਕੇ ਰਾਹ ਖੁੱਲ੍ਹਣਾ ਚਾਹੀਦਾ। ਪੰਜਾਬ ਸਰਕਾਰ ਜਿਹੜਾ ਆਪਣੇ ਆਪ 'ਚ ਦਾਅਵਾ ਕਰਦੀ ਆ ਵੀ ਉਹ ਕਿਸਾਨਾਂ ਦੇ ਨਾਲ ਆ, ਚੰਗੀ ਗੱਲ ਆ ਜੇ ਉਹ ਇਹ ਇਲਾਕੇ ਦੀਆਂ ਲੋਕਲ ਸੜਕਾਂ ਜਿਹੜੀਆਂ ਉਹ ਜੇ ਬਣਾ ਦੇਵੇ ਤੇ ਲੋਕਾਂ ਦੀਆਂ ਸਮੱਸਿਆਵਾਂ ਦਾ ਕੁਝ ਨਿਪਟਾਰਾ ਹੋ ਸਕੇ। ਹੁਣ ਬਾਕੀ ਮੀਟਿੰਗ 'ਚ ਕੀ ਹੋਊਗਾ, ਕੀ ਨਹੀਂ ਹੋਊਗਾ, ਇਹ ਮੀਟਿੰਗ ਤੋਂ ਬਾਅਦ ਹੀ ਆਪਾਂ ਕੁਝ ਸਪਸ਼ਟ ਕਰ ਸਕਦੇ ਹਾਂ। ਧੰਨਵਾਦ।